ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ, MLA Tarn Taran doctor Kashmir Singh ji Sohal ਸਾਹਿਬ, ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਕੁਮਾਰ ਜੀ, ਹੋਰ ਵੀ ਸਾਡੇ ਸਿਵਲ ਦੇ ਅਧਿਕਾਰੀ ਸਾਹਿਬਾਨ, ਪੁਲਿਸ ਡਿਪਾਰਟਮੈਂਟ ਦੇ ਤੇ ਹੋਰ ਵੀ ਵੱਖ-ਵੱਖ ਮਹਿਕਮਿਆਂ ਦੇ BDPO, DDPO, secretary ਤੇ ਸਾਰੇ ਹੀ ਅਫਸਰ ਸਾਹਿਬਾਨ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਕਿ ਤੁਸੀਂ ਉਹਨਾਂ ਪਿੰਡਾਂ ਦੇ ਸਰਪੰਚ, ਮੈਂਬਰ ਪੰਚਾਇਤ ਚੁਣੇ ਗਏ, ਜਿਨ੍ਹਾਂ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਕਰਕੇ, ਪਿੰਡਾਂ ਦਾ ਉੱਚ ਪੱਧਰੀ ਕੰਮਕਾਰ ਕਰਾ ਕੇ ਪੰਜਾਬ ਦੇ ਵਿੱਚ ਸਰਕਾਰਾਂ ਬਣਦੀਆਂ ਰਹੀਆਂ, ਕਿਉਂਕਿ ਪੰਜਾਬ ਦੇ ਵਿੱਚ ਸਿਆਸਤ, ਸਰਕਾਰ ਪਿੰਡਾਂ ਤੋਂ ਹੀ ਚੱਲਦੀ ਰਹੀ ਆ। ਜ਼ਿਆਦਾ ਸਾਡਾ ਏਰੀਆ ਵੱਡੇ ਲੈਵਲ ਤੇ ਪੇਂਡੂ ਏਰੀਆ ਆ। ਤੇ ਗੁਰੂ ਰੂਪ ਸਾਧ ਸੰਗਤ ਜੀ, ਮੈਂ ਇਹ ਬੇਨਤੀ ਕਰੂੰਗਾ ਕਿ ਜਦੋਂ ਵੀ ਤੁਸੀਂ ਨਤਮਸਤਕ ਹੁੰਦੇ ਗੁਰਦੁਆਰਾ ਸਾਹਿਬ ਜਾਂ ਕਿਤੇ ਅਰਦਾਸ ਬੇਨਤੀ ਕਰਦੇ ਹੋ, ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਚੜ੍ਹਦੀ ਕਲਾ ਦੀ, ਉਹਨਾਂ ਦੀ ਲੰਮੀ ਉਮਰ ਦੀ ਜ਼ਰੂਰ ਅਰਦਾਸ ਬੇਨਤੀ ਕਰਿਆ ਕਰੋ, ਕਿਉਂਕਿ ਇਹ ਤਾਂ ਹੀ ਸੰਭਵ ਹੋ ਸਕਿਆ ਤੁਸੀਂ ਸਰਪੰਚ, ਮੈਂਬਰ ਪੰਚਾਇਤ, ਅਸੀਂ MLA, ਮੰਤਰੀ, ਮੁੱਖ ਮੰਤਰੀ ਦੇ ਅਹੁਦਿਆਂ ਤੱਕ, ਚੇਅਰਮੈਨ ਤਾਂ ਹੀ ਪਹੁੰਚੇ ਹਾਂ ਜੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਆਮ ਆਦਮੀ ਪਾਰਟੀ ਬਣਾਈ ਹੈ। ਨਹੀਂ ਤੇ ਆਪਾਂ ਵੇਖਦੇ ਰਹੇ ਹਾਂ, ਹਰ ਪਿੰਡ ਦੀ ਇਹ ਕਹਾਣੀ ਸੀ, ਇੱਕ ਅਕਾਲੀ ਦਲ ਦਾ ਪਰਿਵਾਰ ਹੋਣਾ ਤੇ ਇੱਕ ਕਾਂਗਰਸ ਦਾ ਪਰਿਵਾਰ ਹੋਣਾ। ਪਹਿਲਾਂ ਉਸੇ ਪਰਿਵਾਰ ਦਾ ਬਜ਼ੁਰਗ ਦਾਦਾ ਸਰਪੰਚ ਤੇ ਉਸੇ ਤਰ੍ਹਾਂ ਦੂਜੇ ਪਰਿਵਾਰ ਦਾ ਦਾਦਾ ਸਰਪੰਚ, ਫਿਰ ਉਹਦੇ ਬਾਅਦ ਉਹਦਾ ਮੁੰਡਾ, ਫਿਰ ਪੋਤਰਾ, ਫਿਰ ਪੜੋਤਰਾ। ਦੂਜੇ ਬੰਦਿਆਂ ਦੀ ਪਿੰਡ ਚੋਂ ਵਾਰੀ ਨਹੀਂ ਸੀ ਆਉਂਦੀ। ਇਹ ਆਮ ਆਦਮੀ ਪਾਰਟੀ ਆਈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਤੇ ਆਪਾਂ ਸਾਰਿਆਂ ਨੇ ਇਹ ਸੋਚਣ ਜੋਗੇ ਵੀ ਹੋ ਗਏ ਕਿ ਅਸੀਂ ਸਰਪੰਚ, ਚੇਅਰਮੈਨ, MLA, ਮੰਤਰੀ ਤੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚ ਸਕਦੇ ਹਾਂ। ਤੇ ਆਮ ਆਦਮੀ ਪਾਰਟੀ ਇਹ ਬੰਦੇ ਨੂੰ ਉਹਦੀ ਮਿਹਨਤ ਦਾ ਮਿਹਨਤਾਨਾ ਵੀ ਦਿੰਦੀ ਆ। ਜਿਹੜੇ ਜਿਹੜੇ ਬੰਦਿਆਂ ਨੇ, ਜਿਹੜੇ ਜਿਹੜੇ ਇਨਸਾਨਾਂ ਨੇ, ਭਾਵੇਂ ਮੇਰੀਆਂ ਭੈਣਾਂ ਨੇ, ਭਾਵੇਂ ਮੇਰੇ ਵੀਰ ਨੇ, ਜਿਨ੍ਹਾਂ ਜਿਨ੍ਹਾਂ ਵੀ ਮਿਹਨਤ ਕੀਤੀ, ਪਾਰਟੀ ਨੇ ਉਹਨਾਂ ਦੀ ਕਦਰ ਕੀਤੀ, ਉਹਨਾਂ ਦਾ ਮੁੱਲ ਪਾਇਆ। ਭਾਵੇਂ ਕੋਈ ਘਰੋਂ ਗਰੀਬ ਸੀ ਤੇ ਭਾਵੇਂ ਕੋਈ ਅਮੀਰ, ਜਿਹਨੇ ਪਾਰਟੀ ਲਈ ਮਿਹਨਤ ਕੀਤੀ ਆ, ਪਾਰਟੀ ਨੇ ਉਹਨੂੰ ਟਿਕਟ ਦੇ ਕੇ ਪਿੰਡ ਦਾ ਸਰਪੰਚ ਪਿੰਡ ਦੀ ਸੰਗਤ ਨੇ ਉਹਨੂੰ ਬਣਾਇਆ। ਪਿੰਡ ਦੀਆਂ ਸੰਗਤਾਂ ਨੇ ਕਈ ਜਗ੍ਹਾ ਤੇ ਵੱਡੇ ਵੱਡੇ ਅਮੀਰ ਲੋਕ ਸਨ। ਪਿੰਡ ਚੋਹਲੇ ਦੀ ਗੱਲ ਕਰ ਲਈਏ ਜਾਂ ਖੇਮਕਰਨ ਹਲਕੇ ਦੇ ਪਿੰਡ ਆਸਲ ਉਤਾੜ ਦੀ ਗੱਲ ਕਰ ਲਈਏ, ਹੋਰ ਵੀ ਕਈ ਪਿੰਡਾਂ ਦੀ, ਉਹਨਾਂ ਪਿੰਡਾਂ ਦੇ ਵਿੱਚ ਵੱਡੇ ਵੱਡੇ ਅਰਬਾਪਤੀ ਬੰਦੇ ਜਿਹੜੇ ਕਿ ਦੂਜਿਆਂ ਪਾਰਟੀਆਂ ਦੇ ਬੰਦਿਆਂ ਨੂੰ ਨਾਲ ਹਮਾਇਤ ਲੈ ਕੇ ਖੜ੍ਹੇ ਕੀਤੇ ਸਨ, ਤੇ ਇੱਕ ਬੰਨੇ ਸਾਡੇ ਆਮ ਘਰਾਂ ਦੇ ਗਰੀਬ ਬੰਦੇ, ਇੱਥੇ ਕੇਵਲ ਚੋਹਲਾ ਬੈਠਾ ਹੈ, ਆਸਲ ਉਤਾੜ ਤੋਂ ਵੀ ਸਾਡਾ ਭਰਾ ਬੈਠਾ ਹੈ। ਇਹ ਇੱਕ ਆਮ ਘਰਾਂ ਚੋਂ ਮੁੰਡੇ, ਇਹਨਾਂ ਨੂੰ ਲੋਕਾਂ ਨੇ ਸਰਪੰਚ ਬਣਾਇਆ ਤੇ ਜੇ ਬਣਾਤਾ। ਗੁਰੂ ਰੂਪ ਸਾਧ ਸੰਗਤ ਜੀ, ਆਉਣ ਵਾਲੇ ਸਮੇਂ ਦੇ ਵਿੱਚ ਇਹ ਨਹੀਂ ਵੀ ਇਕੱਲੀ ਸਰਪੰਚੀ ਦੇ ਵਿੱਚ ਇਹ ਸੰਭਵ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਵੱਡੇ ਵੱਡੇ ਲੀਡਰ ਆ, ਇਹਨਾਂ ਨੂੰ ਨਫ਼ਰਤ ਕਰਨ ਲੱਗ ਪਏ ਆ। ਜਿਹੜੇ ਰਵਾਇਤੀ ਪਾਰਟੀਆਂ ਦੇ ਰਵਾਇਤੀ ਲੀਡਰ ਆ ਪਿੰਡਾਂ ਦੇ ਵਿੱਚ, ਉਹਨਾਂ ਦੇ ਪਿੱਛੇ ਹੁਣ ਵੋਟਾਂ ਨਹੀਂ ਰਹਿ ਗਈਆਂ। ਲੋਕ ਆਪ ਸਿੱਧੇ ਐਮਐਲਏ, ਮੁੱਖ ਮੰਤਰੀ। ਤੁਸੀਂ ਤਾਂ ਸਾਰਾ ਕੁਝ ਭਾਵੇਂ ਮੈਂ ਭਰਾ ਤੇ ਪੂਰੇ ਪੰਜਾਬ ਦੇ ਮੰਤਰੀ, ਆਪਣੇ ਐਮਐਲਏ ਮੰਤਰੀ ਆਪਾਂ ਚੁਣ ਕੇ ਭੇਜਦੇ ਸਾਂ, ਆਪਾਂ ਤੇ ਆਪਣੇ ਸਮਝ ਕੇ ਹੀ ਚੁਣਦੇ ਸਾਂ, ਪਰ ਜਦੋਂ ਜਿੱਤ ਜਾਂਦੇ ਸੀ, ਉਹਦੇ ਬਾਅਦ ਨਾ ਤਾਂ ਕੋਈ ਐਮਐਲਏ ਕਿਸੇ ਨੂੰ ਲੱਭਦਾ ਸੀ, ਨਾ ਕੋਈ ਮੰਤਰੀ। ਤੇ ਜੇ ਮਿਲਣਾ ਵੀ ਤੇ ਉਹਨਾਂ ਬੰਦਿਆਂ ਨੂੰ ਮਿਲਣਾ ਜਿਹੜੇ ਇੱਕ ਪਿੰਡ ਦੇ ਵਿੱਚ ਇੱਕ ਦੋ ਮੋਹਤਬਰ ਰੱਖੇ ਹੋਣੇ, ਦੂਜੇ ਆਮ ਬੰਦਿਆਂ ਦੀ ਐਮਐਲਏ ਮੰਤਰੀਆਂ ਤੱਕ ਪਹੁੰਚ ਹੀ ਨਹੀਂ ਹੁੰਦੀ। ਤੇ ਗੁਰੂ ਰੂਪ ਸਾਧ ਸੰਗਤ ਜੀ, ਮੈਂ ਗਾਂਹ ਵੀ ਬੇਨਤੀ ਕਰਦਾ, ਗਾਂਹ ਵੀ ਅਸੀਂ ਦਿਨ ਰਾਤ ਲੋਕਾਂ ਦੀ, ਸੰਗਤ ਦੀ ਸੇਵਾ ਕਰਾਂਗੇ। ਤੇ ਉਸੇ ਤਰ੍ਹਾਂ ਤੁਸੀਂ ਵੀ, ਪੰਚਾਇਤਾਂ ਕੋਲ ਬੜੀ ਵੱਡੀ ਤਾਕਤ ਆ, ਸਰਪੰਚਾਂ ਕੋਲ ਬਹੁਤ ਵੱਡੀ ਤਾਕਤ ਆ। ਜਿਹੜੇ ਬਲਾਕ ਦੇ ਵਿੱਚ ਅਫਸਰ ਨੇ, ਉਹ ਵੀ ਸਤਿਕਾਰਯੋਗ ਨੇ, ਕਿਉਂਕਿ ਰਲ ਮਿਲ ਕੇ ਹੀ ਕੰਮ ਚੱਲਣਾ ਪਿੰਡਾਂ ਦੇ ਵਿਕਾਸ ਦਾ। ਪਰ ਮੈਂ ਇੱਥੇ ਤੁਹਾਨੂੰ ਦੱਸ ਦਿਆਂ, ਕਿਸੇ ਵੀ ਬੀਡੀਓ, ਸੈਕਟਰੀ, ਗ੍ਰਾਮ ਸੇਵਕ ਜਾਂ ਕਿਸੇ ਹੋਰ ਅਧਿਕਾਰੀ ਤੋਂ ਤੁਹਾਨੂੰ ਸੰਗਣ ਦੀ, ਝੱਕਣ ਦੀ ਜਾਂ ਉਹਨਾਂ ਦੇ ਦਬਾਅ ਹੇਠ ਆਉਣ ਦੀ ਲੋੜ ਨਹੀਂ। ਅਫਸਰ ਸਿਰਫ ਤੁਹਾਡਾ ਰਿਕਾਰਡ ਸਾਂਭਣ ਲਈ ਸਰਕਾਰ ਵੱਲੋਂ ਨਿਯੁਕਤ ਕੀਤੇ ਜਾਂਦੇ ਆ। ਕੰਮ ਸਾਰਾ ਪਿੰਡਾਂ ਦੇ ਵਿੱਚ ਸਰਪੰਚਾਂ ਨੇ, ਪੰਚਾਇਤਾਂ ਨੇ ਕਰਨਾ, ਤੁਸੀਂ ਕਰਨਾ ਸਾਰਾ ਕੰਮ। ਜੇ ਕੋਈ ਅਫਸਰ ਕਹੇ ਨਾ ਵੀ ਮੇਰੇ ਸਾਈਨਾਂ ਨਾਲ ਹੀ ਸਾਰਾ ਕੰਮ ਹੋਣਾ, ਬਿਲਕੁਲ ਇਹ ਗੱਲ ਨਹੀਂ ਗੀ। ਪੰਚਾਇਤਾਂ ਦੇ ਸਾਈਨਾਂ ਨਾਲ ਹੀ ਸਾਰੇ ਕੰਮ ਚੱਲਣੇ ਆ। ਜਿਹੜੇ ਅਫਸਰ ਨੇ, ਉਹਨਾਂ ਦਾ ਕੰਮ ਆ ਸਾਰੇ ਦਾ ਸਾਰਾ ਰਿਕਾਰਡ ਜਿਹੜਾ ਉਹਨੂੰ ਦਰੁਸਤ ਕਰਕੇ ਰੱਖਣਾ। ਸਾਰਾ ਕੰਮ ਚਲਾਉਣਾ ਸਾਡੀਆਂ ਪੰਚਾਇਤਾਂ ਨੇ, ਸਾਡੇ ਸਰਪੰਚਾਂ ਨੇ। ਤਾਂ ਮੈਂ ਬੇਨਤੀ ਕਰੂੰਗਾ ਕਿ ਕੋਈ ਵੀ ਕੰਮ ਹੋਵੇ, ਕੋਈ ਵੀ ਕੰਮ ਹੋਵੇ ਤੇ ਭਾਵੇਂ ਕਿਸੇ ਵੀ ਪਾਰਟੀ ਦਾ ਕੋਈ ਚੁਣਿਆ ਨੁਮਾਇੰਦਾ ਸਰਪੰਚ, ਉਹ ਸਾਡੇ ਵੱਲੋਂ ਜੀ ਆਇਆਂ ਨੂੰ ਆ। ਤੁਸੀਂ ਮਤੇ ਪਾਇਓ, ਪਿੰਡ ਦੇ ਵਿਕਾਸ ਲਈ ਅਸੀਂ ਤੁਹਾਨੂੰ ਗ੍ਰਾਂਟਾਂ ਦੀ ਕਮੀ ਨਹੀਂ ਆਉਣ ਦੇਵਾਂਗੇ। ਭਾਵੇਂ ਦਾਸ ਆ, ਭਾਵੇਂ ਮੇਰੇ ਸਾਥੀ ਐਮਐਲਏ ਸਾਹਿਬਾਨ ਨੇ, ਤੁਸੀਂ ਮਤੇ ਪਾ ਕੇ ਕੰਮ ਬੀਡੀਓ ਦਫ਼ਤਰ 'ਚ ਦਿਓ, ਅੱਗੇ ਕੰਮ ਪਾਸ ਕਰਾਉਣੇ ਸਾਡੀ ਜ਼ਿੰਮੇਵਾਰੀ ਆ। ਜਿੰਨੇ ਪੈਸੇ ਪਿੰਡਾਂ ਦੇ ਵਿਕਾਸ ਲਈ ਤੁਸੀਂ ਕਹੋਗੇ, ਜੇ ਇੱਕ ਇੱਕ ਪਿੰਡ ਨੂੰ ਜੇ ਕਹੋਗੇ ਨਾ 5-5, 7-7 ਕਰੋੜ, ਓਨੇ ਪੈਸੇ ਹੀ ਤੁਹਾਡੇ ਪਿੰਡ ਨੂੰ ਦੇ ਦਿਆਂਗੇ। ਗ੍ਰਾਂਟਾਂ ਦੀ ਸਰਦਾਰ ਭਗਵੰਤ ਸਿੰਘ ਮਾਨ ਤੁਹਾਨੂੰ ਕਮੀ ਨਹੀਂ ਆਉਣ ਦੇਣਗੇ। ਕੰਮ ਕਰਾਉਣਾ ਤੁਹਾਡੀ ਜ਼ਿੰਮੇਵਾਰੀ ਆ। ਇਮਾਨਦਾਰੀ ਨਾਲ, ਨੇਕ ਦਿਲੀ ਨਾਲ ਤੁਸੀਂ ਦਿਨ ਰਾਤ ਕੰਮ ਕਰਿਓ। ਤੇ ਇਕੱਲਾ ਇਹ ਨਹੀਂ ਕਿ ਆਪਾਂ ਇਹੋ ਸੋਚਣਾ ਵੀ ਇੱਕ ਵਾਰ ਸਰਪੰਚ ਬਣ ਗਏ ਆ ਤੇ ਮੁੜ ਕੇ ਬਸ। ਅਸੀਂ ਚਾਹੁੰਦੇ ਹਾਂ ਤੁਸੀਂ ਵਾਰ-ਵਾਰ ਸਰਪੰਚ ਚੁਣੇ ਜਾਓ, ਤੁਹਾਨੂੰ ਪਿੰਡ ਦੀ ਸੰਗਤ ਸਰਬਸੰਮਤੀ ਨਾਲ ਅੱਗੇ ਕਰੇ ਕਿ ਇਹ ਸਰਪੰਚ ਪਿਛਲਿਆਂ ਸਰਪੰਚਾਂ ਨਾਲੋਂ ਬਹੁਤ ਜ਼ਿਆਦਾ ਇਮਾਨਦਾਰ ਆ, ਇਹਨੇ ਤਨਦੇਹੀ ਨਾਲ ਪਿੰਡ ਦਾ ਵਿਕਾਸ ਕੀਤਾ ਆ ਤੇ ਅਸੀਂ ਇਹਨੂੰ ਸਰਬਸੰਮਤੀ ਨਾਲ ਸਰਪੰਚ ਬਣਾਉਣਾ ਆ। ਤੇ ਜਿਹੜੀਆਂ ਪੰਚਾਇਤਾਂ ਪਿੰਡ ਦੀ ਸੰਗਤ ਨੇ ਸਰਬਸੰਮਤੀ ਦੇ ਨਾਲ ਚੁਣੀਆਂ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਹਾਂ। ਤੇ ਜਿਹੜੇ ਵੋਟਾਂ ਪਾ ਕੇ ਚੁਣ ਕੇ ਸਰਪੰਚ ਆਏ ਆ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ। ਤੇ ਗੁਰੂ ਰੂਪ ਸਾਧ ਸੰਗਤ ਜੀ, ਬਸ ਬੇਨਤੀ ਇਹੋ ਆ, ਰਲ ਮਿਲ ਕੇ ਪਿੰਡਾਂ ਦੇ ਨੁਮਾਇੰਦਿਆਂ ਨਾਲ, ਮੈਂਬਰ ਪੰਚਾਇਤਾਂ ਨਾਲ, ਸਰਪੰਚ ਸਾਹਿਬਾਨ ਰਲ ਮਿਲ ਕੇ ਚੱਲਣ, ਤਾਂ ਜੋ ਪਿੰਡ ਦਾ ਉੱਚ ਪੱਧਰੀ ਵਿਕਾਸ ਹੋ ਸਕੇ। ਪਿੰਡਾਂ ਦੇ ਵਿੱਚ ਛੱਪੜਾਂ ਦੀ ਸਫਾਈ ਕਰਨੀ ਆ, ਥਾਪਰ ਮਾਡਲ ਛੱਪੜ ਬਣਾਉਣੇ ਆ। ਤੇ ਸਭ ਤੋਂ ਅਹਿਮ ਕੰਮ ਜਿਹੜੇ ਆਪਾਂ ਹਰ ਘਰ ਦੇ ਵਿੱਚ ਸਰਕਾਰ ਵੱਲੋਂ ਪਖਾਨਾ ਬਣਾ ਕੇ ਦੇਣਾ, ਬਾਥਰੂਮ ਬਣਾ ਕੇ ਦੇਣੇ ਆ, ਉਹ ਉਤੋਂ ਕੋਈ ਘਰ ਵਾਂਝਾ ਨਾ ਰਵੇ, ਭਾਵੇਂ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਰੱਖਦਾ, ਕਿਸੇ ਦਾ ਆਪਾਂ ਕੋਈ ਕੰਮ ਨਹੀਂ ਰੋਕਣਾ। ਜੇ ਕਿਸੇ ਗਰੀਬ ਦੇ ਸਿਰ ਤੇ ਛੱਤ ਹੈ ਨਹੀਂ, ਉਹਦਾ ਆਪਾਂ ਘਰ ਬਣਵਾ ਕੇ ਦੇਣਾ। ਜੇ ਕਿਸੇ ਘਰ ਦੇ ਵਿੱਚ ਬਾਥਰੂਮ ਨਹੀਂ ਹੈਗਾ, ਉਸ ਘਰ ਦੇ ਵਿੱਚ ਆਪਾਂ ਬਾਥਰੂਮ ਬਣਾ ਕੇ ਦੇਣਾ। ਜੇ ਕਿਸੇ ਘਰ ਰਸੋਈ ਨਹੀਂ ਹੈਗੀ, ਉਸ ਘਰ ਦੇ ਵਿੱਚ ਆਪਾਂ ਰਸੋਈ ਬਣਾ ਕੇ ਦੇਣੀ ਆ। ਆਪਾਂ ਕਿਸੇ ਪਾਰਟੀ ਨਾਲ ਪੱਖਪਾਤ ਨਹੀਂ ਕਰਨਾ, ਆਪਾਂ ਪੋਲਿਟਿਕਸ ਨਹੀਂ ਖੇਡਣੀ। ਜਿਹੜੇ ਲੋਕ ਪੋਲਿਟਿਕਸ ਖੇਡਦੇ ਰਹੇ ਆ, ਪੱਖਪਾਤ ਕਰਦੇ ਰਹੇ ਆ, ਉਹਨਾਂ ਲੋਕਾਂ ਨੂੰ ਪੰਜਾਬ ਦੀ ਸੰਗਤ ਨੇ ਹਰਾ ਕੇ ਘਰੇ ਬਹਾਤਾ। ਤੇ ਜਿਹੜੇ ਲੋਕ ਸੇਵਾ ਕਰਦੇ ਆ, ਉਹਨਾਂ 92 ਲੋਕਾਂ ਨੂੰ ਪੰਜਾਬ ਦੀ ਸੰਗਤ ਨੇ ਵਿਧਾਨ ਸਭਾ ਦੇ ਵਿੱਚ ਭੇਜਤਾ। ਤੇ
ਸਤਿ ਸ੍ਰੀ ਅਕਾਲ।
ਯਾਰ ਜੈਕਾਰਾ ਲਾ ਦਿਆ ਕਰੋ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਕੋਈ ਭੈਣ ਭਰਾ ਜੈਕਾਰਾ ਲਾਵੇ ਨਾ, ਪੂਰੀ ਉੱਚੀ ਆਵਾਜ਼ 'ਚ ਜਵਾਬ ਦਿਆ ਕਰੋ। ਫਤਿਹ ਦਾ ਜਵਾਬ ਪੂਰੀ ਉੱਚੀ ਆਵਾਜ਼ 'ਚ ਫਤਿਹ 'ਚ ਦਿਆ ਕਰੋ। ਤੇ ਸਾਧ ਸੰਗਤ, ਜਿਹੜੇ ਲੋਕ ਸਿਆਸਤ ਕਰਦੇ ਰਹੇ ਆ, ਪੱਖਪਾਤ ਕਰਦੇ ਰਹੇ ਆ, ਉਹਨਾਂ ਲੋਕਾਂ ਨੂੰ ਪੰਜਾਬ ਦੀ ਸੰਗਤ ਨੇ ਘਰਾਂ 'ਚ ਬਿਠਾਤਾ। ਤੇ ਜਿਹੜੀ ਸੰਗਤ ਤੇ ਜਿਹੜੇ ਲੋਕ ਲੋਕਾਂ ਦੀ ਸੇਵਾ ਕਰਦੇ ਰਹੇ ਆ, ਉਹਨਾਂ ਨੂੰ ਪੰਜਾਬ ਦੀ ਸੰਗਤ ਨੇ, ਪਿੰਡਾਂ ਦੀ ਸੰਗਤ ਨੇ, ਸ਼ਹਿਰਾਂ ਦੀ ਸੰਗਤ ਨੇ ਸੇਵਾ ਕਰਨ ਦਾ ਮੌਕਾ ਦੇ ਦਿੱਤਾ। ਤੇ ਮੈਂ ਫੇਰ ਇੱਕ ਵਾਰ ਤੁਹਾਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਆ ਕਿ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਵਿਕਾਸ ਕਰਨਾ ਤੇ ਪਿੰਡਾਂ ਦੀ ਨੁਹਾਰ ਬਦਲਣੀ ਆ। ਤੇ ਇਕੱਲਾ ਇੱਕ ਵਾਰ ਸਰਪੰਚ ਬਣਨਾ ਸਾਰਾ ਕੁਝ ਨਹੀਂ ਹੁੰਦਾ। ਤੁਸੀਂ ਕੰਮ ਕਰੋ ਤੇ ਪਿੰਡ ਦੀ ਸੰਗਤ ਵਾਰ-ਵਾਰ ਤੁਹਾਨੂੰ ਸਰਪੰਚ ਬਣਾਵੇ, ਵਾਰ-ਵਾਰ ਤੁਹਾਨੂੰ ਮਾਣ ਬਖਸ਼ੇ। ਤੇ ਇੱਜ਼ਤ, ਇੱਜ਼ਤ ਸਭ ਤੋਂ ਵੱਡੀ ਚੀਜ਼ ਹੁੰਦੀ ਆ। ਪੈਸਾ ਤੇ ਹੱਥਾਂ ਦੀ ਮੈਲ ਆ। ਜੇ ਬੰਦਾ ਕੰਮ ਕਰੇ, ਮਿਹਨਤ ਕਰੇ, ਦਸਾਂ ਨੌਹਾਂ ਦੀ ਕਿਰਤ ਕਰੇ ਤੇ ਪਰਮਾਤਮਾ ਵਾਧੂ ਮਾਇਆ ਕਰ ਦਿੰਦਾ। ਤੇ ਜਿਹੜੀ ਇੱਜ਼ਤ ਆ, ਇੱਜ਼ਤ ਬਣਾਉਣ ਲੱਗਿਆ ਸਾਰੀ ਜ਼ਿੰਦਗੀ ਲੰਘ ਜਾਂਦੀ ਆ, ਤੇ ਜੇ ਗਵਾਉਣੀ ਹੋਵੇ ਤੇ ਉਹ 1 ਮਿੰਟ ਦਾ ਕੰਮ ਆ। ਮੈਂ ਬਸ ਇਹੋ ਬੇਨਤੀ ਕਰੂੰਗਾ, ਇਮਾਨਦਾਰੀ ਨਾਲ ਆਪਦੇ ਪਿੰਡਾਂ ਦਾ ਕੰਮ ਕਰਾਇਓ। ਜਿੰਨੀਆਂ ਗ੍ਰਾਂਟਾਂ, ਜਿੰਨੇ ਪੈਸੇ ਕਹੋਗੇ, ਓਨੇ ਤੁਹਾਡੇ ਪਿੰਡ ਨੂੰ ਪੈਸੇ, ਓਨੀਆਂ ਗ੍ਰਾਂਟਾਂ ਦੇ ਦਿਆਂਗੇ। ਤਾਂ ਮੈਂ ਇੰਨੀਆਂ ਹੀ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹਾਂ, ਜੇ ਕੋਈ ਅੱਖਰ ਵੱਧ ਘੱਟ ਕਿਸੇ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।